ਹਾਂਜੀ, ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਆਟੋਮੈਟਿਕ ਮਸ਼ੀਨ ਦੇ ਵਿੱਚ ਪੱਗਾਂ ਕਿਵੇਂ ਧੋਂਦੀਆਂ ਨੇ ਤੇ ਕਿੰਨੇ ਟਾਈਮ ਦੇ ਲਈ ਅਸੀਂ ਇਹਨੂੰ ਲਗਾ ਸਕਦੇ ਹਾਂ। ਵੈਸੇ ਤਾਂ ਆਟੋਮੈਟਿਕ ਮਸ਼ੀਨ ਦੇ ਵਿੱਚ ਟਾਈਮਿੰਗ ਲੱਗੀ ਹੁੰਦੀ ਹੈ, ਸਿਰਫ ਸਟਾਰਟ ਕਰ ਦਿਓ, ਕੱਪੜੇ ਨਾਰਮਲੀ ਧੋਤੇ ਜਾਂਦੇ ਆ। ਪਰ ਜੇ ਅਸੀਂ ਜ਼ਿਆਦਾ ਹੈਵੀ ਕੱਪੜੇ ਜਾਂ ਲਾਈਟ ਕੱਪੜੇ ਪਾਉਂਦੇ ਹਾਂ ਤਾਂ ਇਹਦਾ ਮੈਨੂਅਲੀ ਅਸੀਂ ਚੇਂਜ ਕਰ ਸਕਦੇ ਹਾਂ। ਉਹ ਮੈਂ ਤੁਹਾਨੂੰ ਅੱਜ ਸਿਖਾਉਂਗੀ ਕਿ ਵਾਸ਼ਿੰਗ ਮਸ਼ੀਨ ਦੇ ਵਿੱਚ ਪੱਗਾਂ ਆਟੋਮੈਟਿਕ ਦੇ ਵਿੱਚ ਅਸੀਂ ਕਿਵੇਂ ਧੋ ਸਕਦੇ ਹਾਂ। ਲਓ ਜੀ, ਮੈਂ ਇਹਦੇ ਵਿੱਚ 4 ਤੋਂ 5 ਪੱਗਾਂ ਪਾਈਆਂ ਹੋਈਆਂ ਨੇ, ਠੀਕ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਕਿ ਆਹ ਦੋ ਬਾਕਸ ਬਣੇ ਹੋਏ ਆ, ਇਹਦੇ ਵਿੱਚ ਆਪਾਂ ਲਿਕੁਇਡ ਪਾ ਸਕਦੇ ਹਾਂ, ਇਹਦੇ ਵਿੱਚ ਸਰਫ। ਪੱਗਾਂ ਲਈ ਮੈਂ ਜਿਹੜਾ ਹੈ ਲਿਕੁਇਡ ਪਾਉਂਗੀ। ਜਿਹੜਾ ਨੀਚੇ ਵਾਲਾ ਬਣਿਆ ਹੋਇਆ ਢੱਕਣ, ਇਹ ਤੋਂ ਆਪਾਂ ਥੱਲੇ ਤੱਕ ਦਾ ਲੈਵਲ ਪਾ ਸਕਦੇ ਹਾਂ। ਜੇ ਤੁਸੀਂ ਜ਼ਿਆਦਾ ਧੋਣੇ ਆ ਤਾਂ ਜ਼ਿਆਦਾ ਵੀ ਪਾ ਸਕਦੇ ਹੋ, ਪਰ ਇੰਨਾ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ। ਪਾ ਕੇ ਇਹਨੂੰ ਬੰਦ ਕਰ ਦਿਓ। ਹੁਣ ਆਪਾਂ ਇਹਦੇ ਲਿਡ ਨੂੰ ਬੰਦ ਕਰਾਂਗੇ। ਇਹਨੂੰ ਤੁਸੀਂ ਆਪਣੇ ਆਪ ਬੰਦ ਹੋਣ ਦਿਓ, ਪੁਸ਼ ਨਹੀਂ ਕਰਨਾ, ਠੀਕ ਹੈ, ਕਿਉਂਕਿ ਪੁਸ਼ ਕਰਨ ਤੇ ਖਰਾਬ ਹੋ ਸਕਦਾ। ਸਾਡੀ ਜਿਹੜੀ ਮਸ਼ੀਨ ਹੈਗੀ ਆ ਉਹ ਲੋਇਡ ਦੀ ਆ, ਠੀਕ ਹੈ, 7 kg ਦੀ ਹੈ। ਤੇ ਹੁਣ ਆਪਾਂ ਇਹਦਾ ਮੈਨੂਅਲ ਸੈੱਟ ਕਰਾਂਗੇ, ਕਿਉਂਕਿ ਪੱਗਾਂ ਦੇ ਲਈ ਆਪਾਂ ਨੂੰ ਮੈਨੂਅਲ ਥੋੜ੍ਹਾ ਚੇਂਜ ਕਰਨਾ ਪਊਗਾ। ਆਹ ਲਓ, ਰੈੱਡ ਬਟਨ ਹੈਗਾ ਇਹਦਾ ਔਨ ਆਫ, ਤਾਂ ਇਹਨੂੰ ਔਨ ਆਫ ਕਰਕੇ ਫਿਰ ਹੁਣ ਆਪਾਂ ਇਹਦਾ ਪ੍ਰੋਗਰਾਮ ਬਟਨ ਪੁਸ਼ ਕਰਾਂਗੇ। ਹੁਣ ਇਹ ਸਾਰੇ ਜਿਹੜੇ ਮੈਨੂਅਲ, ਜੇ ਤਾਂ ਨਾਰਮਲੀ ਚਲਾਉਣਾ ਹੋਵੇ ਫਿਰ ਤਾਂ ਆਪਾਂ ਪ੍ਰੋਗਰਾਮ ਤੋਂ ਬਾਅਦ ਸਿੱਧਾ ਸਟਾਰਟ ਕਰਾਂਗੇ, ਪਰ ਕਿਉਂਕਿ ਪੱਗਾਂ ਧੋਣੀਆਂ ਨੇ, ਇਹਨੂੰ ਥੋੜ੍ਹਾ ਘੱਟ ਟਾਈਮ ਚਾਹੀਦਾ, ਤਾਂ ਆਪਾਂ ਜਿਹੜੇ ਸਾਰੇ ਆਹ ਮੈਨੂਅਲ ਹੈਗੇ ਨੇ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਚੇਂਜ ਕਰਾਂਗੇ। ਪਹਿਲਾਂ ਆਵਾਂਗੇ ਵਾਟਰ ਲੈਵਲ, ਇਹਨੂੰ ਪੁਸ਼ ਕਰਨ ਤੇ ਵਾਟਰ ਲੈਵਲ ਅਪ ਡਾਊਨ ਹੋ ਜਾਊਗਾ। ਇਹਨੂੰ ਆਪਾਂ ਪੁਸ਼ ਕਰਦੇ ਹਾਂ ਤੇ ਅਪ ਡਾਊਨ ਕਰਦੇ ਹਾਂ। ਵਾਟਰ ਲੈਵਲ ਤਾਂ ਆਪਾਂ ਫੁੱਲ ਹੀ ਰੱਖਾਂਗੇ, ਠੀਕ ਹੈ, ਕਿਉਂਕਿ ਪੱਗਾਂ ਫੁੱਲ ਹੀ ਨੇ ਆਪਣੀਆਂ ਪਾਈਆਂ ਹੋਈਆਂ। ਤੇ ਫਿਰ ਆਪਾਂ ਵਾਸ਼ ਲੈਵਲ ਕਰ ਲੈਂਦੇ ਹਾਂ ਸੈੱਟ। ਵਾਸ਼ ਲੈਵਲ ਆਪਾਂ ਘੱਟ ਤੋਂ ਘੱਟ ਹੈਗਾ 6, 6 ਤੇ ਲੈ ਜਾਵਾਂਗੇ, ਠੀਕ ਹੈ। ਰਿੰਸ ਲੈਵਲ ਜਿਹੜਾ ਹੈਗਾ ਵਾ, ਤਾਂ ਇਹ ਵੀ ਆਪਾਂ 2 ਟਾਈਮ ਸੈੱਟ ਆ, 2 ਟਾਈਮ ਪਾਣੀ ਕੱਢਣਾ, ਜੇ ਮਤਲਬ ਕਿੰਨੀ ਵਾਰੀ ਪਾਣੀ ਕੱਢਣਾ, ਬਦਲਣਾ ਪਾਣੀ, ਤਾਂ ਦੋ ਵਾਰੀ ਬਦਲਣਾ ਹੁੰਦਾ। ਤੇ ਹੁਣ ਆਪਾਂ ਆ ਜਾਵਾਂਗੇ ਸਪਿਨ ਟਾਈਮ। ਸਪਿਨ ਸੁਕਾਉਣੀਆਂ ਕਿੰਨੀਆਂ ਨੇ, ਆਪਾਂ ਘੱਟ ਤੇ ਹੀ ਲਾ ਦਿੰਦੇ ਹਾਂ, ਕਿਉਂਕਿ ਪੱਗਾਂ ਨੇ, ਇਹਦੀ ਨਾਰਮਲ ਰੇਂਜ 3 ਸਹੀ ਰਹੂਗੀ। ਹਾਂਜੀ, ਹੁਣ ਸਭ ਤੋਂ ਮੇਨ ਜਿਹੜਾ ਹੈਗਾ ਇਹਦਾ ਆਪਾਂ ਜਿਹੜਾ ਪ੍ਰੋਗਰਾਮ ਧੋਣ ਦਾ ਕਿਹੜੇ ਤੇ ਲਗਾਉਣਾ। ਆ ਦੇਖੋ, ਸਾਰੇ ਬਟਨ ਬਣੇ ਹੋਏ ਆ ਵੀ ਜੇ ਨਾਰਮਲ ਕੱਪੜੇ ਧੋਣੇ ਆ, ਇੰਟੈਂਸਿਵ ਮਤਲਬ ਉਹਨੂੰ ਕੋਈ ਚੇਂਜ ਕਰਨ ਦੀ ਲੋੜ ਨਹੀਂ।